ਅੱਜ ਦੀ ਵੀਡੀਓ ਵਿੱਚ ਬਾਈ ਇੱਕ ਬੈੜ ਦੀ ਵੀਡੀਓ ਬਣਾਈ ਆ, ਟੌਪ ਬਰੀਡ ਆ ਬਾਈ। ਕਿਹੜਾ ਸੂਆ ਸੂੰਦੀ ਆ?
ਪਹਿਲਾ ਸੂਆ ਜੀ, ਛੇ ਦੰਦ ਮੂੰਹ।
ਛੇ ਦੰਦ।
ਹਾਂਜੀ।
ਦਿਨ ਕਿੰਨੇ ਲਊ ਬਾਈ?
ਦਿਨ ਮਾ ਤਿੰਨ ਚਾਰ ਦੱਸਿਆ ਜੀ ਉਹਨਾਂ ਨੇ।
ਤਿੰਨ ਤੋਂ ਚਾਰ ਕੁ ਦਿਨ ਰਹਿ- ਲੈਂਦੀ ਆ ਕਰਮ ਵਾਲੀ। ਪਹਿਲਾ ਸੂਆ ਤੇ ਦੰਦਾਂ 'ਚ ਬੈੜ।
ਹਾਂਜੀ।
ਫੁੱਲ ਬਿਊਟੀ, ਫੁੱਲ ਕੱਦ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂਜੀ।
ਸਾਰੀਆਂ ਬਲਡ ਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਬਾਈ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਨਿਹਾਲ ਸਿੰਘ ਵਾਲਾ ਵੀ ਰਹਿ ਜਾਂਦਾ, ਰਾਮਗੜ੍ਹ ਪਿੰਡ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਜੀ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ।
ਇੱਕ ਲੱਖ ਸਤਾਈ ਹਜ਼ਾਰ ਰੁਪਏ ਦਾ ਮੁੱਲ ਆ, ਮਾਨਤਾਨ ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ, ਬੈੜ ਦੇ ਹਿਸਾਬ ਨਾਲ ਮੁੱਲ ਠੀਕ ਆ ਬਾਈ। ਬਾਕੀ ਕੱਦ ਕਾਠ ਵਾਲੀ ਹੈ, ਕਿਸੇ ਪਾਸੇ ਕੋਈ ਘਾਟ ਨਹੀਂ। ਚੀਜ਼ ਹੈ ਇੱਕ ਦੁੱਧ ਵਾਲਾ ਪੀਸ।
ਹਾਂਜੀ ਹਾਂਜੀ।
ਹੂੰ
ਚਲੋ ਡੇਢ ਡੇਢ ਲੱਖ ਰੁਪਇਆ ਮੰਗੀ ਜਾਂਦੇ ਆ, ਪਰ ਆਪਾਂ ਉਹ ਭਕਾਈ ਵਾਲਾ ਕੰਮ ਕਰਨਾ ਹੀ ਨਹੀਂ।
ਸਹੀ ਗੱਲ ਆ ਬਾਈ। ਹੂੰ ਜਮੋ ਜਾਇਜ਼ ਮੁੱਲ ਨਾਲ ਹੀ ਦੇ
ਹਾਂ, ਕਿਉਂਕਿ ਇਹੋ ਜਿਹਾ ਪਸ਼ੂ ਆਪ ਵੀ ਹੁਣ ਚੰਗੇ ਪੈਸੇ ਲਾ ਕੇ ਹੀ ਆਉਂਦਾ ਜੀ।
ਸਹੀ ਗੱਲ ਆ ਬਾਈ।
ਕੋਈ ਉਹ ਨਹੀਂ ਵੀ ਐਵੇਂ ਕੋਈ ਮਿਲ ਜਾਂਦਾਗਾ।
ਧੰਨਵਾਦ ਬਾਈ।